ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਗੇਜਾ ਰਾਮ ਵਾਲਮੀਕੀ ਨੇ ਕੀਤੀ ਪ੍ਰੈਸ ਕਾਨਫਰੰਸ। ਪੰਜਾਬ ਦੇ ਜਨਰਲ ਸਕੱਤਰ ਜਗਮੋਹਨ ਸਿੰਘ ਰਾਜੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਝੂਠ ਦੇ ਸਹਾਰੇ 2 ਸਾਲ ਪਹਿਲਾਂ ਪੰਜਾਬ ਦੀ ਸੱਤਾ ਤੇ ਕਾਬਜ਼ ਹੋਈ ਸੀ। ਇਹ ਪਾਰਟੀ ਇਮਾਨ ਵਾਲੀ ਨਹੀਂ, ਸਗੋਂ ਬੇਈਮਾਨ ਸਰਕਾਰ ਸਾਬਤ ਹੋਈ ਹੈ, ਕਿਉਂਕਿ ਜਿਸ ਆਸ ਨਾਲ ਲੋਕਾਂ ਨੇ ਆਪ ਨੂੰ ਵੋਟਾਂ ਪਾਈਆਂ ਸਨ, ਉਸ ਦੇ ਉਲਟ ਇਸ ਸਰਕਾਰ ਵੱਲੋਂ ਸਿਰਫ ਬਦਲਾਖੋਰੀ ਅਤੇ ਭ੍ਰਿਸ਼ਟਾਚਾਰ ਦੀ ਰਾਜਨੀਤੀ ਕਰਕੇ ਪੰਜਾਬ ਨੂੰ ਕੰਗਾਲੀ ਦੀ ਰਾਹ ਤੇ ਖੜ੍ਹਾ ਕਰ ਦਿੱਤਾ ਹੈ।
ਜੋ ਆਪਣੇ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਹਲਕਾ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਰਹਿ ਚੁੱਕੇ, ਹਲਕਾ ਸਾਡੇ ਸਮਾਜ ਦੇ ਤੀਸਰੇ ਥੰਮ੍ਹ, ਜਿਨ੍ਹਾਂ ਦੀ ਪੈਣੀ ਨਜ਼ਰ ਤੋਂ ਕੋਈ ਵੀ ਚੀਜ਼ ਨਹੀਂ ਓਹਲੇ ਰਹਿ ਸਕਦੀ, ਪ੍ਰੈਸ ਦੇ ਵੀ।
ਬਰਬਾਦ ਨਹੀਂ ਕਰਨਾ ਚਾਹੁੰਦੇ, ਇਹ ਬਰਬਾਦੀ ਦੀ ਗੱਲਾਂ ਕਰਦੇ ਨੇ।
ਅੱਜ ਅਸੀਂ ਸਾਰੇ ਫਤਿਹਗੜ੍ਹ ਲੋਕ ਸਭਾ ਸਾਡੇ ਬਹੁਤ ਹੀ ਨੇਕ ਔਰ ਬਹੁਤ ਹੀ ਕਾਬਲ ਔਰ ਯੋਗਯ ਕੈਂਡੀਡੇਟ ਗੇਜਾ ਰਾਮ ਜੀ ਦੀ ਸਪੋਰਟ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਔਰ ਸਾਡੀ ਫਤਿਹਗੜ੍ਹ ਸਾਹਿਬ ਲੋਕ ਸਭਾ ਦੀ ਪੂਰੀ ਦੀ ਪੂਰੀ ਟੀਮ ਅੱਜ ਇੱਥੇ ਤੁਹਾਡੇ ਨਾਲ ਰੂਬਰੂ ਹੋ ਰਹੀ ਹੈ। ਜਿਸ ਤਰ੍ਹਾਂ ਕਿ ਦੱਸਿਆ ਗਿਆ ਕਿ ਸਾਡੇ ਨਾਲ ਸਾਡੇ ਮੀਤ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ ਵਿਕਰਮ ਚੀਮਾ ਜੀ, ਸਾਡੇ ਇੱਥੋਂ ਦੇ ਕਨਵੀਨਰ ਗਰਗ ਸਾਹਿਬ ਔਰ ਸਾਡੇ ਬੜੇ ਸੀਨੀਅਰ ਨੇਤਾ ਭੱਟੀ ਸਾਹਿਬ, ਜੋ ਕਿ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਨੇ, ਖੰਨਾ ਦੇ ਪ੍ਰਧਾਨ ਚੀਮਾ ਜੀ ਔਰ ਬਾਕੀ ਸਾਰੇ ਸੀਨੀਅਰ ਲੀਡਰ ਅੱਜ ਅਸੀਂ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਇਲੈਕਸ਼ਨਾਂ ਦਾ ਟਾਈਮ ਹੈ ਜੀ ਔਰ ਅੱਜ ਆਪਾਂ 21 ਤਰੀਕ ਹੋ ਗਈ ਹੈ, ਸਿਰਫ 10 ਦਿਨ ਰਹਿ ਗਏ ਨੇ। ਲੋਕਾਂ ਦਾ ਮਨ ਬਣਾਉਣਾ ਹੈ ਕਿ ਵੋਟ ਕਿਸ ਤਰ੍ਹਾਂ ਪਾਣੀ ਹੈ, ਦੇਸ਼ ਦਾ ਨੇਤਾ ਕਿਸ ਤਰ੍ਹਾਂ ਚੁਣਨਾ ਹੈ, ਇਹਦਾ ਨਿਰਣੇ, ਕਿਉਂਕਿ ਬਹੁਤ ਇੰਪੋਰਟੈਂਟ ਚੀਜ਼ ਹੈ। ਇਹ ਸਭ ਤੋਂ ਮਹੱਤਵਪੂਰਨ ਇੱਕ ਡੈਮੋਕ੍ਰੇਸੀ ਦੇ ਵਿੱਚ ਜੇ ਕੋਈ ਚੀਜ਼ ਹੈ ਤਾਂ ਉਹ ਹੈ ਸੂਝਵਾਨ ਔਰ ਬੜੇ ਹੀ ਇੰਟੈਲੀਜੈਂਸ ਦੇ ਨਾਲ, ਬੜੇ ਹੀ ਰਿਸਪੌਂਸਿਬਿਲਟੀ ਦੇ ਨਾਲ, ਜ਼ਿੰਮੇਵਾਰੀ ਨਾਲ ਵੋਟ ਪਾਣੀ। ਔਰ ਇਸ ਦੇ ਵਿੱਚ ਹਰ ਪਾਰਟੀ ਨੂੰ ਆਪਣਾ ਆਪਣਾ ਪੱਖ ਰੱਖਣ ਦਾ ਇੱਕ ਮੌਕਾ ਮਿਲਦਾ ਹੈ। ਔਰ ਅੱਜ ਅਸੀਂ ਇੱਕ ਸਪੈਸੀਫਿਕ ਇਸ਼ੂ ਤੇ ਗੱਲ ਕਰਨ ਜਾ ਰਹੇ ਹਾਂ ਕਿ ਬਾਕੀ ਪਾਰਟੀਆਂ ਨੇ ਫਤਿਹਗੜ੍ਹ ਸਾਹਿਬ ਲਈ ਕੀ ਕੀਤਾ ਔਰ ਸਾਡੇ ਬਹੁਤ ਹੀ ਇੰਟਰਨੈਸ਼ਨਲ ਵਰਲਡ ਦੇ ਵਿੱਚ ਮੰਨੇ ਗਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਫਤਿਹਗੜ੍ਹ ਸਾਹਿਬ ਦੀ ਕੀ ਸੇਵਾ ਕੀਤੀ। 2 ਸਾਲ ਪਹਿਲਾਂ ਬੜੇ ਵੱਡੇ ਮਤਦਾਨ ਦੇ ਨਾਲ ਇੱਥੇ ਭਗਵੰਤ ਮਾਨ ਜੀ ਦੀ ਸਰਕਾਰ, ਆਪ ਦੀ ਸਰਕਾਰ, ਕੇਜਰੀਵਾਲ ਦੀ ਸਰਕਾਰ ਬਣੀ ਔਰ ਬੜੇ ਲੋਕਾਂ ਨੂੰ, ਪੰਜਾਬ ਨੂੰ ਬੜੀ ਇੱਕ ਹੋਪ ਸੀ, ਇੱਕ ਆਸ਼ਾ ਸੀ, ਇੱਕ ਬੜਾ ਚਾਅ ਸੀ ਕਿ ਝਾੜੂ ਪਾਰਟੀ ਪੰਜਾਬ ਦਾ ਕਲਿਆਣ ਕਰੇਗੀ। ਪਰ 2 ਸਾਲਾਂ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਮਾਨ ਨਹੀਂ, ਬੇਈਮਾਨ ਸਰਕਾਰ ਨਿਕਲੀ ਹੈ। ਮੈਂ ਰਿਪੀਟ ਔਰ ਬੜੀ ਰਿਸਪੌਂਸਿਬਿਲਟੀ ਨਾਲ ਕਹਾਂਗਾ ਕਿ ਮਾਨ ਨਹੀਂ, ਬੇਈਮਾਨ। ਬੇਈਮਾਨੀ ਜਿਹੜੀ ਹੁੰਦੀ ਹੈ, ਉਹ ਬੇਈਮਾਨੀ ਇਸ ਦੋਨੋਂ ਤਰੀਕੇ ਦੀ ਹੁੰਦੀ ਹੈ ਕਿ ਇੱਕ ਤੁਸੀਂ ਆਮ ਤੌਰ ਤੇ ਕਹਿੰਦੇ ਹੋ ਜਿਹੜੀ ਕਰਪਸ਼ਨ ਦੇ ਨਾਲ ਜੁੜਦਾ ਹੈ ਬੇਈਮਾਨੀ, ਔਰ ਦੂਸਰੀ ਹੈ ਜਿਹਦੇ 'ਚ ਇਮਾਨਦਾਰੀ ਨਾ ਹੋਏ, ਜਿਹਦੇ 'ਚ ਇਮਾਨ ਨਾ ਹੋਏ, ਉਹਨੂੰ ਆਪਾਂ ਬੇਈਮਾਨ ਕਹਿੰਦੇ ਹਾਂ। ਤੇ ਬੇਈਮਾਨ ਸਰਕਾਰ 2 ਸਾਲ ਤੋਂ ਰਹੀ ਹੈ। ਇਸ ਬੇਈਮਾਨ ਸਰਕਾਰ ਨੇ ਜਿੰਨੇ ਵੀ ਵਾਅਦੇ ਕੀਤੇ ਸੀ, ਜਿਹੜੇ ਵੀ ਇਹਨਾਂ ਨੇ ਲਾਰੇ ਲਗਾਏ ਸੀ, ਉਹ ਸਾਰੇ ਦੇ ਸਾਰੇ ਝੂਠੇ ਪਏ ਨੇ। ਜੇ ਤੁਸੀਂ ਦੇਖੋ ਤਾਂ ਇਹਨਾਂ ਨੇ ਕਿਹਾ ਸੀ ਅਸੀਂ ਨਸ਼ੇ ਖਤਮ ਕਰਾਂਗੇ, ਪਰ ਨਸ਼ੇ ਵੱਧ ਰਹੇ ਨੇ। ਔਰ ਨਸ਼ੇ, ਮੈਂ ਦੁਬਾਰਾ ਕਹਿ ਰਿਹਾ ਕਿ ਪੰਜਾਬ ਸਰਕਾਰ ਔਰ ਆਪ ਦੇ ਨੇਤਾ ਪੰਜਾਬ 'ਚ ਨਸ਼ੇ ਕਰਵਾ ਰਹੇ ਨੇ। ਇਹ ਕੌਣ ਕਹਿ ਰਿਹਾ? ਇਹ ਜਗਮੋਹਨ ਸਿੰਘ ਰਾਜੂ ਨਹੀਂ ਕਹਿ ਰਿਹਾ, ਜਨਰਲ ਸੈਕਟਰੀ ਬੀਜੇਪੀ ਪੰਜਾਬ ਨਹੀਂ ਕਹਿ ਰਹੀ ਹੈ। ਇਹਦੇ ਵਿੱਚ ਬੜੇ ਜ਼ਿੰਮੇਵਾਰ ਐਮਐਲਏ ਜੋ ਆਪ ਦੇ ਨੇ ਅੰਮ੍ਰਿਤਸਰ ਤੋਂ, ਕੁੰਵਰ ਪ੍ਰਤਾਪ ਸਿੰਘ, ਉਹਨਾਂ ਨੇ ਬਿਆਨ ਦਿੱਤਾ ਕਿ ਜਿਹੜੀ ਪੁਲਿਸ ਖੁਦ ਨਸ਼ੇ ਕਰਵਾ ਰਹੀ ਹੈ, ਉਹ ਰਾਘਵ ਚੱਢਾ ਜਿਹੜੇ ਕਿ ਸੁਪਰ ਸੀਐਮ ਦੀ ਤਰ੍ਹਾਂ ਪੰਜਾਬ ਦੇ ਨੇ, ਉਹਨਾਂ ਦੇ ਪੈਟਰਨੇਜ ਦੇ ਥੱਲੇ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਇੱਥੇ ਨਸ਼ੇ ਕਰਵਾਏ ਜਾ ਰਹੇ ਨੇ। ਜੇ ਤੁਸੀਂ ਦੇਖੋ, ਸ਼ਰਾਬ ਦੀ ਜਿਹੜੀ ਪਾਲਿਸੀ ਜਿਸ ਕਰਕੇ ਕੇਜਰੀਵਾਲ ਅੰਦਰ ਹੋਏ, ਉਹੀ ਪਾਲਿਸੀ ਪੰਜਾਬ ਦੇ ਵਿੱਚ ਇੰਪਲੀਮੈਂਟ ਭਗਵੰਤ ਮਾਨ ਜੀ ਨੇ ਕੀਤੀ ਹੈ। ਠੀਕ ਹੈ, ਤੁਹਾਨੂੰ ਆਪਣਾ ਸ਼ੌਂਕ ਹੋਣਗੇ ਕਈ ਚੀਜ਼ਾਂ ਦਾ, ਪਰ ਇਹਦਾ ਇਹ ਮਤਲਬ ਨਹੀਂ ਹੈ ਕਿ ਅਸੀਂ ਪੰਜਾਬ ਨੂੰ ਸ਼ਰਾਬੀ ਬਣਾ ਦਈਏ। ਸਕੂਲ ਖੋਲ੍ਹਣ ਦੀ ਜਗ੍ਹਾ ਠੇਕੇ ਖੋਲ੍ਹੇ ਗਏ ਨੇ, ਕਿਤਾਬਾਂ ਦੇ ਜਗ੍ਹਾ, ਬਸਤਿਆਂ ਦੇ ਜਗ੍ਹਾ ਲੋਕਾਂ ਦੇ ਬੱਚਿਆਂ ਨੂੰ ਤੁਸੀਂ ਸ਼ਰਾਬੀ ਔਰ ਨਸ਼ੇੜੀ ਬਣਾਉਣ ਦੀ ਇੱਕ ਪੂਰੀ ਸਕੀਮ ਦੇ ਨਾਲ, ਇੱਕ ਸਕੀਮ ਦੇ ਨਾਲ ਪਾਲਿਸੀ ਕੱਢ ਕੇ ਕਿ ਸ਼ਰਾਬ ਨੂੰ ਕਿੱਦਾਂ ਸਸਤਾ ਕੀਤਾ ਜਾਏ, ਕਿੱਦਾਂ ਇਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਦੁਕਾਨਾਂ ਖੋਲ੍ਹੀਆਂ ਜਾਣ, ਇਸ ਤਰ੍ਹਾਂ ਦਾ ਤੁਸੀਂ ਕੰਮ ਕੀਤਾ। ਕਿਸਾਨਾਂ ਦੇ ਵਿੱਚ ਜਿਹੜਾ ਅੱਜ ਇੰਨੇ ਕਿਸਾਨ ਮਰ ਗਏ ਨੇ, ਉਹਦੀ ਪੂਰੀ ਦੀ ਪੂਰੀ ਜ਼ਿੰਮੇਵਾਰੀ ਭਗਵੰਤ ਮਾਨ ਦੇ ਉੱਤੇ ਨੇ। ਉਹਨਾਂ ਨੇ ਜਿੰਨੇ ਫੈਸਲੇ ਕੀਤੇ ਨੇ, ਉਹ ਕਿਸਾਨਾਂ ਦੇ ਖਿਲਾਫ ਕੀਤੇ ਨੇ। ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਦੋਂ ਆਵਾਂਗੇ, ਅਸੀਂ 5 ਮਿੰਟ ਦੇ ਵਿੱਚ ਆ ਕੇ ਐਮਐਸਪੀ ਲਗਾਵਾਂਗੇ, ਬਾਕੀ ਕੰਮ ਕਰਾਂਗੇ, ਲੇਕਿਨ ਉਹਨਾਂ ਨੇ ਨਹੀਂ ਕੀਤੇ। ਇਸ ਕਰਕੇ ਕਿਸਾਨਾਂ ਨੂੰ ਜ਼ਬਰਦਸਤੀ ਬਿਲਕੁਲ ਡਿਸਅਪਾਇੰਟਮੈਂਟ ਕਰਕੇ, ਨਿਰਾਸ਼ ਹੋ ਕੇ ਇਹ ਜਿਹੀ ਐਜੀਟੇਸ਼ਨ ਕਰਨੀ ਪੈ ਰਹੀ ਹੈ, ਧੁੱਪ 'ਚ ਬੈਠਣਾ ਪੈ ਰਿਹਾ, ਠੰਡ 'ਚ ਬੈਠਣਾ ਪੈ ਰਿਹਾ। ਇਹਦੇ ਪੂਰੇ ਦੇ ਪੂਰੇ ਜ਼ਿੰਮੇਵਾਰ ਭਗਵੰਤ ਮਾਨ ਖੁਦ ਨੇ, ਕਿਉਂਕਿ ਸਾਡੀ ਜਿਹੜੀ ਬੀਜੇਪੀ ਸਰਕਾਰ ਹੈ, ਜੇ ਤੁਸੀਂ ਹਰਿਆਣੇ 'ਚ ਦੇਖੋ, ਉਹਨਾਂ ਨੇ ਬੜੀਆਂ ਫਸਲਾਂ ਦੇ ਉੱਤੇ ਐਮਐਸਪੀ ਦੇ ਉੱਤੇ ਵੀ ਬੋਨਸ ਲਗਾ ਕੇ ਦਿੱਤਾ ਹੈ। ਇਹ ਕੇਵਲ ਪੰਜਾਬ ਸਰਕਾਰ ਹੈ ਜਿਨੇ ਕਿਸਾਨਾਂ ਨੂੰ ਬਿਲਕੁਲ ਧੋਖਾ ਦਿੱਤਾ ਔਰ ਇਹ ਕਹਿ ਕੇ ਕਿ ਜੀ ਅਸੀਂ ਤੁਹਾਡਾ 5 ਮਿੰਟਾਂ 'ਚ ਆਉਣ ਤੋਂ ਬਾਅਦ ਅਸੀਂ ਤੁਹਾਡਾ ਐਮਐਸਪੀ ਦੇਵਾਂਗੇ, ਉਹਦੇ ਤੋਂ ਬਿਲਕੁਲ ਇਹ ਫੇਲ ਹੋਏ ਨੇ। ਮੈਂ ਸਿਰਫ ਦੂਜਿਆਂ ਤੇ ਇਲਜ਼ਾਮ ਨਹੀਂ ਲਗਾ ਰਿਹਾ। ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਜੀ ਅਸੀਂ ਤੁਹਾਡੇ ਨਾਲ ਸੇਵਾ ਕੀ ਕੀਤੀ, ਪਰ ਉਸ ਤੋਂ ਪਹਿਲਾਂ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇੱਥੋਂ ਦੇ ਐਮਪੀ 5 ਸਾਲ ਤੋਂ ਕਾਂਗਰਸ ਦੇ ਨੇ ਔਰ ਕਾਂਗਰਸ 5 ਸਾਲ ਤੋਂ ਸਿਰਫ ਜਿਹੜੀ ਹੈ ਵਾਕਿੰਗ ਕਰਨਾ, ਪੈਦਲ ਚੱਲਣਾ, ਡਰਾਮੇ ਕਰਨਾ, ਉਸ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਪਾਈ। ਫਤਿਹਗੜ੍ਹ ਸਾਹਿਬ ਦੇ ਵਿੱਚ ਕੋਈ ਵੀ ਸੇਵਾ, ਕਿਸੇ ਤਰੀਕੇ ਦਾ ਕੰਮ, ਕੋਈ ਵੈਲਫੇਅਰ ਐਕਟੀਵਿਟੀ, ਕੋਈ ਇੰਡਸਟਰੀਅਲ ਐਕਟੀਵਿਟੀ, ਕੋਈ ਇੰਪਲੋਇਮੈਂਟ ਰਿਲੇਟਡ ਕੰਮ, ਕੁਝ ਵੀ ਕਾਂਗਰਸ ਅਸਫਲ ਰਹੀ ਹੈ। ਕਾਰਨ ਇਹ ਹੈ ਕਿ ਨਾ ਤਾਂ ਉਹਨਾਂ ਦੀ ਸਰਕਾਰ ਪੰਜਾਬ ਸੀਗੀ ਤੇ ਨਾ ਉਹਨਾਂ ਦੀ ਸਰਕਾਰ ਦਿੱਲੀ ਹੈ, ਤੇ ਇਸ ਲਈ ਉਹਨਾਂ ਨੇ ਸਿਰਫ ਔਰ ਸਿਰਫ 5 ਸਾਲ ਐਮਪੀਸ਼ਿਪ ਭੋਗੀ ਹੈ। ਉਥੋਂ ਦੀ ਜਿਹੜੀ ਪੈਨਸ਼ਨ ਹੈ ਹੁਣ ਉਹ ਭੋਗਣਗੇ, ਲੇਕਿਨ ਲੋਕਾਂ ਦੀ ਕੋਈ ਸੇਵਾ ਨਹੀਂ ਕੀਤੀ। ਹੁਣ ਮੈਂ ਆ ਰਿਹਾ ਹਾਂ ਜੀ ਕਿ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਲਈ ਮੋਦੀ ਜੀ ਨੇ ਕੀ ਕੀਤਾ। ਮੋਦੀ ਜੀ ਨੇ, ਜੇ ਤੁਸੀਂ ਜਲ ਜੀਵਨ ਮਿਸ਼ਨ ਦੀ ਗੱਲ ਕਰੋ, ਜਿਹਦੇ ਵਿੱਚ ਹਰ ਘਰ ਦੇ ਵਿੱਚ ਜਿਹੜਾ ਹੈ ਪਾਣੀ ਦੇਣਾ, ਫਰੈਸ਼ ਵਾਟਰ ਦੇਣਾ, ਉਹਦੇ ਵਿੱਚ ਇੱਥੇ 1,81,000 ਕਨੈਕਸ਼ਨ ਦਿੱਤੇ ਗਏ ਆ, ਜਿਹੜੀ ਸਾਡੀ ਸਕੀਮ ਹੈ ਹਰ ਘਰ ਨਲ, ਉਹਦੇ ਥੱਲੇ। ਜੇ ਤੁਸੀਂ ਜਨ ਔਸ਼ਧੀ ਕੇਂਦਰ ਦੇਖੋ, ਜਨ ਔਸ਼ਧੀ ਕੇਂਦਰ ਕੀ ਹੈ ਕਿ ਜੀ ਬਾਹਰਲੀ ਮਾਰਕੀਟ ਦੇ ਵਿੱਚ ਜਿਹੜੀਆਂ ਮੈਡੀਸਨਸ ਨੇ ਜੋ 10 ਰੁਪਏ ਦੀਆਂ ਮਿਲਦੀ ਹੈ ਜਾਂ 100 ਰੁਪਏ ਦੀ ਮਿਲਦੀ ਹੈ, ਇੱਥੇ ਉਹੀ ਚੀਜ਼ 60 ਰੁਪਏ ਦੀ ਮਿਲਦੀ ਹੈ। 40% ਜਿਹੜੀ ਸਸਤੀ ਦਵਾਈ ਹੈ ਉਹ ਮੋਦੀ ਜੀ ਨੇ ਦਵਾਈ ਖਾਨੇ ਖੋਲੇ ਨੇ। ਉਹ ਦਵਾਈ ਖਾਨੇ ਇੱਥੇ 21 ਦਵਾਈ ਖਾਨੇ ਖੋਲੇ ਗਏ, ਜਿਹਦੇ ਵਿੱਚ ਜਿਹੜੀਆਂ ਮੈਡੀਸਨਸ ਨੇ ਉਹ ਮਾਰਕੀਟ ਤੋਂ ਘੱਟੋ ਘੱਟ 40% ਘੱਟ ਕੀਮਤ ਤੇ ਮਿਲਦੀਆਂ ਨੇ। ਜੇ ਤੁਸੀਂ ਪ੍ਰਧਾਨ ਮੰਤਰੀ ਕਿਸਾਨ ਨਿਧੀ ਦੀ ਗੱਲ ਕਰਦੇ ਹੋ, ਸਨਮਾਨ ਨਿਧੀ ਦੀ ਗੱਲ ਕਰਦੇ ਹੋ, ਤੇ ਫਤਿਹਗੜ੍ਹ ਸਾਹਿਬ ਦੇ ਵਿੱਚ 1,17,000 ਫਾਰਮਰਸ ਨੂੰ ਹਰ ਸਾਲ 6000 ਰੁਪਏ ਦਿੱਤਾ ਜਾਂਦਾ। ਔਰ ਇਹਦੇ ਵਿੱਚ ਵੀ ਭਗਵੰਤ ਮਾਨ ਜੀ ਦਾ ਬਹੁਤ ਵੱਡਾ ਫੇਲਿਅਰ ਹੈ। ਮੈਂ ਰਿਪੀਟ ਕਰਨਾ ਚਾਹ ਰਿਹਾ ਕਿ ਭਗਵੰਤ ਮਾਨ ਜੀ ਦਾ ਬਹੁਤ ਵੱਡਾ ਫੇਲਿਅਰ ਹੈ ਕਿ ਉਹਨਾਂ ਦੀ ਇਨਐਫੀਸ਼ੀਐਂਸੀ ਕਰਕੇ ਔਰ ਉਹਨਾਂ ਦੀ ਭੱਦੀ ਨੀਅਤ ਕਰਕੇ ਉਹਨਾਂ ਨੇ ਜਿਹੜੇ ਕਿਸਾਨਾਂ ਦੀ ਵੈਰੀਫਿਕੇਸ਼ਨ ਕਰਵਾਉਣੀ ਸੀ, ਜਿਹੜੇ ਉਹਨਾਂ ਦੇ ਲਈ ਡਾਕੂਮੈਂਟਸ ਦੇਣੇ ਸੀਗੇ, ਉਹ ਨਹੀਂ ਦਿੱਤੇ। ਨਹੀਂ ਤਾਂ 1 ਲੱਖ ਦੀ ਜਗ੍ਹਾ ਇੱਥੋਂ ਘੱਟੋ ਘੱਟ 4 ਲੱਖ ਫਾਰਮਰਸ ਨੂੰ ਇਹ ਸਕੀਮ ਦਾ ਫਾਇਦਾ ਹੋ ਸਕਦਾ ਸੀਗਾ। ਇਹ ਜਿਹੜਾ ਕੰਮ ਸਿਰਫ ਪੰਜਾਬ ਸਰਕਾਰ ਨੇ ਕਰਨਾ ਸੀ, ਉਹਨਾਂ ਨੇ ਜਾਣਬੁੱਝ ਕੇ ਨਹੀਂ ਕੀਤਾ, ਜਿਹਦੇ ਨਾਲ 3 ਲੱਖ ਦੇ ਤਕਰੀਬਨ ਤਕਰੀਬਨ ਫਾਰਮਰਸ, ਆਪਣੇ ਕਿਸਾਨ ਭਾਈ ਇਸ ਸਕੀਮ ਤੋਂ ਵਾਂਝੇ ਰਹਿ ਗਏ ਨੇ। ਜੇ ਤੁਸੀਂ ਭੈਣਾਂ ਦੀ ਗੱਲ ਕਰੋ, ਪਿੰਡਾਂ ਦੇ ਵਿੱਚ, ਮੈਂ ਵੀ ਪੇਂਡੂ ਇਲਾਕੇ ਤੋਂ ਆਇਆ ਤੇ ਪਿੰਡਾਂ ਦੇ ਵਿੱਚ ਭੈਣਾਂ ਨੂੰ ਆਪਣੇ ਖੇਤਾਂ 'ਚ ਜਾ ਕੇ ਬਾਥਰੂਮ ਜਾਣਾ ਪੈਂਦਾ ਸੀਗਾ ਔਰ ਇਸ ਦੇ ਵਿੱਚ ਜਿਹੜੀ ਟਾਇਲਟਸ ਨੇ, ਉਹ 30,000 ਟਾਇਲਟਸ ਮੋਦੀ ਸਰਕਾਰ ਨੇ ਬਣਾਈਆਂ ਤਾਂ ਜੋ ਭੈਣਾਂ ਨੂੰ ਡਿਗਨਿਟੀ ਮਿਲੇ, ਉਹਨਾਂ ਨੂੰ ਬਾਹਰ ਜਾ ਕੇ ਟਾਇਲਟ ਨਾ ਜਾਣਾ ਪਏ। ਜੇ ਤੁਸੀਂ ਪ੍ਰਧਾਨ ਮੰਤਰੀ ਯੋਜਨਾ ਜਿਹੜੀ ਹੈ ਰਾਸ਼ਨ ਕਾਰਡ ਦੀ ਗੱਲ ਕਰੋ ਤਾਂ 3,72,000 ਜਿਹੜੇ ਬੈਨੀਫੀਸ਼ੀਅਰੀ ਨੇ, ਜਿਨ੍ਹਾਂ ਨੂੰ 15 ਕਿਲੋ ਹਰ ਤੀਜੇ ਮਹੀਨੇ ਫ੍ਰੀ ਅਨਾਜ ਮਿਲਦਾ ਹੈ। ਜੇ ਤੁਸੀਂ ਆਵਾਸ ਯੋਜਨਾ, ਕਹਿਣ ਦਾ ਮਤਲਬ ਕੋਠੇ ਜਿਹੜੇ ਅਸੀਂ ਬਣਾ ਕੇ ਦਿੱਤੇ ਨੇ, ਤੇ ਆਵਾਸ ਯੋਜਨਾ ਦੇ ਵਿੱਚ 8000 ਕੋਠੇ, 8000 ਘਰ ਬਣਾ ਕੇ ਦਿੱਤੇ ਗਏ ਨੇ। ਜੇ ਤੁਸੀਂ ਆਯੁਸ਼ਮਾਨ ਕਾਰਡ, ਜਿਹਦੇ ਵਿੱਚ 5 ਲੱਖ ਰੁਪਏ ਤੱਕ ਦਾ ਫ੍ਰੀ ਇਲਾਜ ਹੁੰਦਾ ਹੈ, ਤੇ ਉਹ ਫਤਿਹਗੜ੍ਹ ਸਾਹਿਬ ਲੋਕ ਸਭਾ ਦੇ ਵਿੱਚ 7 ਲੱਖ ਆਯੁਸ਼ਮਾਨ ਕਾਰਡ ਬਣੇ ਨੇ, ਜਿਹਦੇ ਨਾਲ 5 ਲੱਖ ਤੱਕ ਦਾ ਹਰ ਸਾਲ ਫ੍ਰੀ ਇਲਾਜ ਹੋ ਸਕਦਾ ਹੈ। ਜੇ ਤੁਸੀਂ ਆਪਣਾ ਫਾਰਮਰਸ ਦੀ ਗੱਲ ਕਰਦੇ ਹੋ ਕਿ ਸੋਇਲ ਹੈਲਥ ਕਾਰਡ ਉਹਦੀ ਗੱਲ ਕਰਦੇ ਹੋ, ਤਾਂ ਸੋਇਲ ਹੈਲਥ ਜਿਹੜਾ ਕਾਰਡ ਹੈ, ਉਹ ਵੀ ਅਸੀਂ ਹਜ਼ਾਰਾਂ ਦੇ ਵਿੱਚ ਬਣਾ ਕੇ ਦਿੱਤਾ ਹੈ। ਔਰ ਜੇ ਤੁਸੀਂ ਸ਼ਰਮ ਯੋਗੀ ਮਾਨਧਨ ਦੀ ਗੱਲ ਕਰਦੇ ਹੋ ਤੇ 2000 ਅਸੀਂ ਪ੍ਰੋਗਰਾਮ ਉੱਥੇ ਕੀਤੇ ਨੇ। ਔਰ ਜੇ ਤੁਸੀਂ ਨਰੇਗਾ ਦੀ ਗੱਲ ਕਰੋ ਤੇ ਨਰੇਗਾ ਦੇ ਵਿੱਚ ਮੈਂ ਖਾਸ ਕਰਕੇ ਤੁਹਾਡਾ ਧਿਆਨ ਲਿਆਉਣਾ ਚਾਹਾਂਗਾ ਕਿ ਨਰੇਗਾ ਦੇ ਵਿੱਚ ਜਿੱਥੇ 2014 ਦੇ ਵਿੱਚ ਕੇਵਲ 1.5 ਕਰੋੜ ਰੁਪਏ ਦਾ ਜਿਹੜਾ ਵੇਜਸ ਆਉਂਦੀਆਂ ਸੀਗੀਆਂ, ਉਹ 2022-23 ਦੇ ਵਿੱਚ 8 ਕਰੋੜ ਰੁਪਏ ਦੀਆਂ ਵੇਜਸ ਹੀ ਵੇਜਸ ਆ ਰਹੀਆਂ ਨੇ। ਤੇ ਕੁੱਲ ਮਿਲਾ ਕੇ ਤੁਸੀਂ ਦੇਖੋ, ਮੇਰੇ ਕੋਲ ਪੇਜ ਆਫਟਰ ਪੇਜ ਨੇ ਜਿਹੜੇ ਮੈਂ ਤੁਹਾਨੂੰ ਦਿਖਾਣਾ ਚਾਹ ਰਿਹਾ, ਜਿਹਦੇ ਵਿੱਚ ਅਸੀਂ ਤੱਥ ਨਾਲ, ਫੈਕਟਸ ਦੇ ਨਾਲ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਕਿ ਅਸੀਂ ਲੋਕ ਸਭਾ ਫਤਿਹਗੜ੍ਹ 'ਚ ਕੀ ਸੇਵਾ ਕੀਤੀ ਹੈ। ਹੁਣੀ ਥੋੜੀ ਦੇਰ ਵਿੱਚ ਅਸੀਂ ਆਪ ਜੀ ਨੂੰ ਸਾਰੇ ਡਿਸਟ੍ਰੀਬਿਊਟ ਵੀ ਕਰਨ ਜਾ ਰਹੇ ਹਾਂ। ਇਸ ਦੇ ਮੁਕਾਬਲੇ ਸਾਡੇ ਵਿਰੋਧੀ ਪਾਰਟੀਆਂ ਉਹ ਆ ਕੇ ਦੱਸਣ ਕਿ ਉਹਨਾਂ ਨੇ ਕੀ ਕੀਤਾ ਹੈ। ਜੇ ਉਹ ਕੋਈ ਇੱਕ ਵੀ ਕੰਮ ਗਿਣਾ ਸਕਣ ਤਾਂ ਅਸੀਂ ਉਹਨਾਂ ਦਾ ਬਿਲਕੁਲ ਸਿੱਕਾ ਮੰਨਾਂਗੇ, ਪਰ ਜੇ ਉਹਨਾਂ ਨੇ ਕੁਝ ਨਹੀਂ ਕੀਤਾ, ਜੇ ਨਾ ਉਹਨਾਂ ਦੀ ਨੀਅਤ ਸੀ, ਨਾ ਨੀਤੀ ਸੀ, ਨਾ ਉਹਨਾਂ ਦਾ ਕੋਈ ਨੇਤਾ ਸੀ, ਤਾਂ ਜ਼ਰੂਰ ਅਸੀਂ ਕਹਾਂਗੇ, ਅਪੀਲ ਕਰਾਂਗੇ ਕਿ ਜਿਹੜੇ ਤੁਹਾਡੇ ਲਈ ਕੰਮ ਕਰਦੇ ਰਹੇ ਨੇ, ਤੁਹਾਡੀ ਸੇਵਾ ਕਰਦੇ ਰਹੇ ਨੇ, ਉਹਨਾਂ ਨੂੰ ਇਸ ਵਾਰੀ ਤੁਸੀਂ ਜ਼ਰੂਰ ਸਪੋਰਟ ਕਰਕੇ ਕਮਲ ਦੇ ਉੱਤੇ ਫੁੱਲ, ਕਮਲ ਦੇ ਉੱਤੇ ਆਪਣੀ ਮੋਹਰ ਲਗਾ ਕੇ ਇਸ ਵਾਰ ਫਤਿਹਗੜ੍ਹ ਸਾਹਿਬ 'ਚ ਗੇਜਾ ਰਾਮ ਜੀ ਨੂੰ ਜਿਤਾ ਕੇ ਮੋਦੀ ਜੀ ਦੀ ਸਰਕਾਰ ਤੀਜੀ ਵਾਰ ਬਣਾਉਣ 'ਚ ਸਾਡਾ ਸਹਿਯੋਗ ਦਿਓ, ਅਸ਼ੀਰਵਾਦ ਦਿਓ। ਹੁਣ ਮੈਂ ਗੇਜਾ ਰਾਮ ਜੀ ਨੂੰ ਕਹਾਂਗਾ, ਉਹ ਆਪ ਜੀ ਨੂੰ ਐਡਰੈਸ ਕਰਨਗੇ।
ਰੈਲੀਆਂ ਹੋ ਰਹੀਆਂ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਆ ਰਹੇ ਨੇ, ਅਮਿਤ ਸ਼ਾਹ ਜੀ ਵੀ ਆ ਰਹੇ ਨੇ, ਕਿੰਨਾ ਕੁ ਬੂਸਟ ਮਿਲੂ ਪਾਰਟੀ ਨੂੰ ਉਹਦੇ ਨਾਲ ਜੀ?
ਉਹ ਪਾਰਟੀ ਨੂੰ ਬਹੁਤ ਵੱਡਾ ਗੇਨ ਹੋਏਗਾ। ਪਾਰਟੀ ਜਿਹੜੀ ਇਸ ਟਾਈਮ ਪੂਰੇ ਦੇਸ਼ ਦੇ ਵਿੱਚ ਨਰਿੰਦਰ ਭਾਈ ਮੋਦੀ ਨੂੰ ਸੁਣਨ ਵਾਸਤੇ ਵੀ ਤੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣ ਵਾਸਤੇ ਉਤਾਵਲੇ ਹੋ ਰਹੇ, ਤਾਂ ਜੋ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਦੁਬਾਰਾ ਸਰਕਾਰ ਆਵੇ ਤੇ ਪੰਜਾਬ ਨੂੰ ਵੀ ਖੁਸ਼ਹਾਲ ਬਣਾਵੇ।
ਜਦੋਂ ਵੀ ਨਰਿੰਦਰ ਮੋਦੀ ਦਾ ਪੰਜਾਬ ਦੇ ਦੌਰੇ ਦੀ ਗੱਲ ਹੁੰਦੀ ਆ ਤਾਂ ਨਾਲ ਹੀ ਵਿਰੋਧ ਦੀ ਗੱਲ ਸ਼ੁਰੂ ਹੋ ਜਾਂਦੀ ਹੈ। ਹੁਣ ਕਿਸਾਨ ਕਹਿ ਰਹੇ ਨੇ ਕਿ ਅਸੀਂ ਵਿਰੋਧ ਕਰਾਂਗੇ। ਇੱਕ ਗੁਰਪਤਵੰਤ ਪੰਨੂ ਕਹਿ ਰਿਹਾ ਕਿ ਬੁਲਡੋਜ਼ਰ ਟਰੈਕਟਰ ਲਾ ਕੇ ਵਿਰੋਧ ਕਰੋ, ਮੈਂ 1 ਲੱਖ ਡਾਲਰ ਇਨਾਮ ਦਊਂਗਾ ਜੀ। ਤੁਸੀਂ ਕੀ ਕਹੋਗੇ?
ਤੇ ਉਹ ਬਾਂਦਰ ਜੇ ਮੂੰਹ ਵਾਲੇ ਦੀ ਗੱਲਾਂ ਕਰੀ ਜਾਂਦੀ ਸੀ। ਨਾ ਉਹਦੀ ਸ਼ਕਲ, ਨਾ ਸੂਰਤ, ਨਾ ਉਹਦੇ ਕੋਲ ਬੁਲਡੋਜ਼ਰ, ਨਾ ਕੋਈ ਗੱਲ। ਉਹ ਬਾਹਰ ਬੈਠ ਕੇ ਵਿਦੇਸ਼ 'ਚ ਇਹ ਧਮਕੀਆਂ ਮਾਰ ਸਕਦਾ। ਜਦੋਂ ਮੈਂ ਦਮ ਹੈ ਨਾ, ਉਹ ਥੱਲੇ ਆਵੇ, ਆ ਕੇ ਗੱਲ ਕਰੇ, ਲੈ ਧੱਕੇ ਸਾਡੇ ਜਿਹੜਾ ਬੁਲਡੋਜ਼ਰ ਚਲਾਵੇ।
ਤੇ ਇੱਕ ਉਹਨੇ ਇਹ ਵੀ ਧਮਕੀ ਦਿੱਤੀ ਹੈ ਕਿ ਮੈਂ ਜਿਹੜੇ ਰਵਨੀਤ ਬਿੱਟੂ ਹੰਸਰਾਜ ਜਾਂ ਕੋਈ ਹੋਰ ਕਿਸਾਨਾਂ ਦੇ ਵਿਰੋਧ 'ਚ ਗੱਲ ਕਰਦੇ ਨੇ, ਉਹਨਾਂ ਨੂੰ ਜਾਨੋਂ ਮਰਵਾਵਾਂਗੇ ਕਹਿੰਦਾ।
ਮੇਰੀ ਇੱਕ ਬੇਨਤੀ ਸੁਣੋ, ਬਿੱਟੂ ਨੇ ਤਾਂ ਕਿਸਾਨਾਂ ਨੂੰ ਕੁਛ ਕਰਿਆ ਨਹੀਂ, ਬੋਲਿਆ ਹੀ ਆ। ਅੱਜ ਤੱਕ ਕੌਂਕੇ ਕਲੇ 'ਚ ਕਿਸਾਨ ਭਜਾਏ ਗਏ ਆ। ਸਾਡੀ ਰੈਲੀ 'ਚ ਪੈਣਾ, ਰੈਲੀ 'ਚ ਤੁਸੀਂ ਦੇਖਿਆ ਹੋਣਾ, ਸਾਡੇ ਇਹ ਵਾਲਮੀਕੀ ਮਜ਼ਹਬੀ ਸਿੱਖ ਸਮਾਜ ਹੈ ਜਿਹੜਾ ਖੰਘਿਆ ਤੇ ਉਹਨੂੰ ਟੰਗਿਆ। ਅਸੀਂ ਕੋਈ ਡਰਦੇ ਨਹੀਂ, ਨਾ ਅਸੀਂ ਕਿਸੇ ਡਰਾਉਣਾ।
ਤੇ ਹੋਰ ਹਲਕੇ ਲਈ ਤੁਹਾਡਾ ਕੀ ਏਜੰਡਾ ਰਹੇਗਾ ਫਤਿਹਗੜ੍ਹ ਸਾਹਿਬ ਦੇ ਲਈ?
ਸਾਡਾ ਏਜੰਡਾ ਪੰਜਾਬ ਦਾ ਸਭ ਤੋਂ ਪਹਿਲਾਂ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਇੱਥੇ ਵਿਕਾਸ ਵੀ ਕਰਾਵਾਂਗੇ, ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਸਟੇਟ ਬਣਾਵਾਂਗੇ।
ਜੇ ਆਪਣੇ ਸਮਾਜ ਦੀ ਕਿੰਨੀ ਵੋਟ ਮੰਨਦੇ ਹੋ ਕਿ ਤੁਹਾਨੂੰ ਜਿਹੜੀ ਭਾਜਪਾ ਦੇ ਨਾਲ?
ਤੁਹਾਡੇ ਸਾਹਮਣੇ 4 ਤਰੀਕ ਨੂੰ ਫੈਸਲਾ ਆਊਗਾ। ਮੇਰੇ ਸਮਾਜ ਦੀ ਵੋਟ ਹੈ ਤਾਂ ਹੀ ਤਾਂ ਅਸੀਂ ਖੜੇ ਹਾਂ। ਤੁਹਾਡੀ ਵੋਟ ਨਹੀਂ ਹੈਗੀ, ਤੁਸੀਂ ਵੋਟਾਂ ਨਹੀਂ ਪਾਉਣੀਆਂ। ਤੁਸੀਂ ਸਾਰੇ ਨੇ ਗੇਜਾ ਰਾਮ ਵਾਲਮੀਕੀ ਨੂੰ ਵੋਟ ਪਾਉਣੀ। ਸਾਰੇ ਨੇ ਮੈਨੂੰ ਖੜਾਇਆ, ਮੈਂ ਖੜਿਆ। ਮੈਂ ਹਮੇਸ਼ਾ ਹੀ ਗਰੀਬ ਤੇ ਗਊ ਦੀ ਮਦਦ ਕਰੀ।
ਆਪਣੇ ਹਲਕੇ 'ਚ ਵੀ ਕੋਈ ਵੱਡੀ ਰੈਲੀ ਆਉਣ ਵਾਲੇ ਦਿਨਾਂ 'ਚ ਹੋਊਗੀ ਜੀ?
ਦੇਖੋ, ਇਹ ਤਾਂ ਪਾਰਟੀ ਦੇ ਸਾਡੇ ਆਗੂ ਦੇ ਪੰਜਾਬ ਦੇ ਜਿਹੜੇ ਲੀਡਰ ਹਨ, ਉਹ ਹੀ ਦੱਸਣਗੇ।